ਜਿਹੜੇ ਕੌਕੇ ਦੇ ਰਹਿਣ ਵਾਲੇ ਸਨ ਉਹਨਾਂ ਦੋਵਾਂ ਨੂੰ ਇਸ ਦੇ ਵਿੱਚ ਗ੍ਰਿਫਤਾਰ ਕੀਤਾ ਗਿਆ ਇਹਨਾਂ ਨੂੰ ਗ੍ਰਿਫਤਾਰ ਕਰਕੇ ਇਸ ਦੇ ਵਿੱਚ 704 ਗ੍ਰਾਮ ਹੈਰੋਇਨ ਜਿਹੜੀ ਇਹਨਾਂ ਨੇ ਬਰਾਮਦ ਕੀਤੀ ਸੀ ਜਦੋਂ ਇਹਨਾਂ ਦੋਸ਼ੀਆਂ ਦੀ ਅੱਗੇ ਮਜਬੂਰ ਪੁੱਛਗਛ ਕੀਤੀ ਗਈ ਉਸ ਪੁੱਛਗਛ ਦੌਰਾਨ ਇੱਕ ਹੋਰ ਦੋਸ਼ੀ ਸਾਹਿਬ ਸਿੰਘ ਸਾਹਾ ਵਾਸੀ ਖਾਸਾ ਕਲੋਨੀ ਦਾ ਜਿਹੜਾ ਉਸ ਦੇ ਵਿੱਚ ਨਾਮਿਨੇਟ ਹੋਇਆ ਸਾਹਬ ਜੀ ਨੂੰ ਇਸ ਪੁਲਿਸ ਪਾਰਟੀ ਨੇ ਜਿਹੜਾ ਵਾ ਅਰੈਸਟ ਕੀਤਾ ਇਸ ਨੂੰ ਅਰੈਸਟ ਕਰਨ ਤੋਂ ਬਾਅਦ ਤਿੰਨ ਵਿਦੇਸ਼ੀ ਜਿਹੜੇ ਗਲੌਕ ਪਿਸਟਲ ਆ ਜਿਹੜੇ ਮੇਡ ਇਨ ਆਸਟਰੀਆ ਉਹ ਜਿਹੜੇ ਤਿੰਨ ਇਹਨਾਂ ਨੇ ਉਸ ਤਰ੍ਹਾਂ ਕਵਰ ਕੀਤੇ ਨੇ ਇਹ ਸਾਰਾ ਨੈਟਵਰਕ ਜਿਹੜਾ ਹੈ ਇਹ ਬਾਹਰ ਬੈਠਾ ਮਲੇਸ਼ੀਆ 'ਚ ਬੈਠਾ ਗੌਰਵ ਉਰਫ ਗੋਰਾ ਪੁੱਤਰ ਹਰਜੀਤ ਸਿੰਘ ਜਿਹੜਾ ਪਿੰਡ ਕੌਂਕੇ ਦਾ ਆ ਜਿਹੜਾ ਇਸ ਵਕਤ ਮਲੇਸ਼ੀਆ ਦੇ ਵਿੱਚ ਆ ਉਹ ਇਸ ਨੂੰ ਰਨ ਕਰ ਰਿਹਾ ਸੀਗਾ ਇਸ ਦੇ ਜਿਹੜੇ ਗੋਰੀ ਦੇ ਲਿੰਕ ਆ ਉਹ ਪਾਰ ਪਾਕਿਸਤਾਨ ਦੇ ਨਾਲ ਸਮੱਗਲਰਾਂ ਦੇ ਨਾਲ ਸਨ ਜਿਹੜਾ ਉੱਥੋਂ ਇਹ ਹਥਿਆਰ ਅਤੇ ਹੈਰੋਇਨ ਜਿਹੜੀਆਂ ਦੋਵਾਂ ਦੀ ਸਪਲਾਈ ਇਹਨਾਂ ਦੇ ਥਰੂ ਕਰਦਾ ਸੀਗਾ ਇਸ ਸਪਲਾਈ ਨੂੰ ਇਹ ਵੱਖ-ਵੱਖ ਥਾਵਾਂ ਤੋਂ ਜਿਹੜਾ ਚੁੱਕ ਕੇ ਅੱਗੇ ਜਿਹੜਾ ਇਸ ਨੂੰ ਡਿਸੈਮੀਨੇਟ ਕਰਦੇ ਸਨ ਇਸ ਦੇ ਵਿੱਚ ਇਨ੍ਹਾਂ ਤਿੰਨਾਂ ਨੂੰ ਅਰੈਸਟ ਕਰਕੇ ਹੁਣ ਤੱਕ ਇਸ ਮਕਦਮੇ ਦੀ ਤਫਤੀਸ਼ ਦੌਰਾਨ 704 ਗ੍ਰਾਮ ਹੈਰਨ ਅਤੇ ਤਿੰਨ ਜਿਹੜੇ ਪਿਸਟਲ ਜਿਹੜੇ ਰਿਕਵਰ ਹੋਏ ਹਨ ਜਿਹੜੇ ਦੋਸ਼ੀ ਸਾਡੇ ਕੋਲ ਇਸ ਵਕਤ ਪੁਲਿਸ ਰਿਮਾਂਡ ਤੇ ਹਨ ਤੇ ਇਹਨਾਂ ਦੀ ਅੱਗੇ ਪੁੱਛਗਿੱਛ ਕਰਕੇ ਜਿਹੜਾ ਇਸ ਨੈਟਵਰਕ ਨੂੰ ਸਾਰਾ ਜਿਹੜਾ ਬੇਪਰਤ ਕੀਤਾ ਥਾਣਾ اسلامਾਬਾਦ ਦੀ ਪੁਲਿਸ ਨੇ ਪੀਸੀਬੀ ਸਾਹਿਬ ਸ਼੍ਰੀ ਕਗਨਦੀਪ ਜੀ ਇਹਨਾਂ ਦੀ ਰਹਿਮਾਈ ਹੇਠ ਇੱਕ ਮੁਕੱਦਮਾ 29 ਤਰੀਕ ਨੂੰ ਦਰਜ ਕੀਤਾ ਸੀਗਾ ਜਿਸ ਦੇ ਵਿੱਚ ਦੋ ਦੋਸ਼ੀ ਜਗਦੀਸ਼ ਸਿੰਘ ਤੇ ਲਖਪ੍ਰੀਤ ਸਿੰਘ ਜਿਹੜੇ ਕੌਂਕੇ ਦੇ ਰਹਿਣ ਵਾਲੇ ਸਨ ਉਹਨਾਂ ਦੋਵਾਂ ਨੂੰ ਇਸ ਦੇ ਵਿੱਚ ਗ੍ਰਿਫਤਾਰ ਕੀਤਾ ਸੀਗਾ ਇਹਨਾਂ ਨੂੰ ਗ੍ਰਿਫਤਾਰ ਕਰਕੇ ਇਸ ਦੇ ਵਿੱਚ 704 ਗ੍ਰਾਮ ਹੈਰੋਇਨ ਜਿਹੜੀ ਇਹਨਾਂ ਨੇ ਬਰਾਮਦ ਕੀਤੀ ਸੀਗੀ ਜਦੋਂ ਇਹਨਾਂ ਦੋਸ਼ੀਆਂ ਦੀ ਅੱਗੇ ਮਜਬੂਰ ਪੁੱਛਗਿਰਿਸ਼ ਕੀਤੀ ਗਈ ਉਸ ਪੁੱਛਗਿਰਿਸ਼ ਦੌਰਾਨ ਇੱਕ ਹੋਰ ਦੋਸ਼ੀ ਸਾਹਿਬ ਸਿੰਘ ਸਾਹਾ ਵਾਸੀ ਖਾਸਾ ਕਲੋਨੀ ਦਾ ਜਿਹੜਾ ਉਸ ਦੇ ਵਿੱਚ ਨਾਮਿਨੇਟ ਹੋਇਆ ਸਾਬੇ ਨੂੰ ਇਸ ਪੁਲਿਸ ਪਾਰਟੀ ਨੇ ਜਿਹੜਾ ਵਾ ਅਰੈਸਟ ਕੀਤਾ ਇਸ ਨੂੰ ਅਰੈਸਟ ਕਰਨ ਤੋਂ ਬਾਅਦ ਤਿੰਨ ਵਿਦੇਸ਼ੀ ਜਿਹੜੇ ਗਲੌਕ ਪਿਸਟਲ ਆ ਜਿਹੜੇ ਮੇਡ ਇੰ ਆਸਟਰੀਆ ਉਹ ਜਿਹੜੇ ਤਿੰਨ ਇਹਨਾਂ ਨੇ ਉਸ ਤਰ੍ਹਾਂ ਕਵਰ ਕੀਤੇ ਨੇ ਇਹ ਸਾਰਾ ਨੈਟਵਰਕ ਜਿਹੜਾ ਆ ਇਹ ਬਾਹਰ ਬੈਠਾ ਮਲੇਸ਼ੀਆ 'ਚ ਬੈਠਾ ਗੌਰਵ ਉਰਫ ਗੋਰਾ ਪੁੱਤਰ ਹਰਜੀਤ ਸਿੰਘ ਜਿਹੜਾ ਪਿੰਡ ਕੌਂਕੇ ਦਾ ਆ ਜਿਹੜਾ ਇਸ ਵਕਤ ਮਲੇਸ਼ੀਆ ਦੇ ਵਿੱਚ ਆ ਉਹ ਇਸ ਨੂੰ ਰਨ ਕਰ ਰਿਹਾ ਸੀਗਾ ਇਸ ਦੇ ਜਿਹੜੇ ਗੋਰੇ ਦੇ ਲਿੰਕ ਆ ਉਹ ਪਾਰ ਪਾਕਿਸਤਾਨ ਦੇ ਨਾਲ ਸਮਗਲਰਾਂ ਦੇ ਨਾਲ ਸਨ ਜਿਹੜਾ ਉਥੋਂ ਇਹ ਹਥਿਆਰ ਅਤੇ ਹੈਰੋਇਨ ਜਿਹੜੀਆਂ ਦੋਵਾਂ ਦੀ ਸਪਲਾਈ ਇਹਨਾਂ ਦੇ ਥਰੂ ਕਰਦਾ ਸੀਗਾ ਇਸ ਸਪਲਾਈ ਨੂੰ ਇਹ ਵੱਖ-ਵੱਖ ਥਾਵਾਂ ਤੋਂ ਜਿਹੜਾ ਚੁੱਕ ਕੇ ਅੱਗੇ ਜਿਹੜਾ ਇਸ ਨੂੰ ਡਿਸੈਮੀਨੇਟ ਕਰਦੇ ਸਨ ਇਸ ਦੇ ਵਿੱਚ ਇਹਨਾਂ ਤਿੰਨਾਂ ਨੂੰ ਅਰੈਸਟ ਕਰਕੇ ਹੁਣ ਤੱਕ ਇਸ ਮਕਦਮੇ ਦੀ ਤਫ਼ਤੀਸ਼ ਦੌਰਾਨ 704 ਗ੍ਰਾਮ ਹੈਰੋਇਨ ਅਤੇ ਤਿੰਨ ਜਿਹੜੇ ਪਿਸਟਲ ਜਿਹੜੇ ਰਿਕਵਰ ਹੋਏ ਹਨ ਜਿਹੜੇ ਦੋਸ਼ੀ ਸਾਡੇ ਕੋਲ ਇਸ ਵਕਤ ਪੁਲਿਸ ਰਿਮਾਂਡ ਤੇ ਹਨ ਤੇ ਇਹਨਾਂ ਦੀ ਅੱਗੇ ਪੁੱਛਗਿੱਛ ਕਰਕੇ ਜਿਹੜਾ ਇਸ ਨੈਟਵਰਕ ਨੂੰ ਸਾਰਾ ਜਿਹੜਾ ਬੇਪਰਤ ਕੀਤਾ ਜਾਵੇਗਾ ਥਾਣਾ اسلامਾਬਾਦ ਦੀ ਪੁਲਿਸ ਨੇ ਏਸੀਪੀ ਸਾਹਿਬ ਸ਼੍ਰੀ ਗਗਨਦੀਪ ਜੀ ਇਹਨਾਂ ਦੀ ਰਹਿਮਾਈ ਹੇਠ ਇੱਕ ਮੁਕਦਮਾ 29 ਤਰੀਕ ਨੂੰ ਦਰਜ ਕੀਤਾ ਸੀਗਾ ਜਿਸ ਦੇ ਵਿੱਚ ਦੋ ਦੋਸ਼ੀ ਜਗਦੀਸ਼ ਸਿੰਘ ਤੇ ਲਖਪ੍ਰੀਤ ਸਿੰਘ ਜਿਹੜੇ ਕੌਂਕੇ ਦੇ ਰਹਿਣ ਵਾਲੇ ਸਨ ਉਹਨਾਂ ਨੂੰ ਦੋਵਾਂ ਨੂੰ ਇਸ ਦੇ ਵਿੱਚ ਗ੍ਰਿਫਤਾਰ ਕੀਤਾ ਸੀਗਾ ਇਹਨਾਂ ਨੂੰ ਗ੍ਰਿਫਤਾਰ ਕਰਕੇ ਇਸ ਦੇ ਵਿੱਚ 704 ਗ੍ਰਾਮ ਹੈਰੋਇਨ ਜਿਹੜੀ ਇਹਨਾਂ ਨੇ ਬਰਾਮਦ ਕੀਤੀ ਸੀਗੀ ਜਦੋਂ ਇਹਨਾਂ ਦੋਸ਼ੀਆਂ ਦੀ ਅੱਗੇ مزید ਪੁੱਛਗਿੱਛ ਕੀਤੀ ਗਈ ਉਸ ਪੁੱਛਗਿੱਛ ਦੌਰਾਨ ਇੱਕ ਹੋਰ ਦੋਸ਼ੀ ਸਾਹਿਬ ਸਿੰਘ ਸਾਹਾ ਵਾਸੀ ਖਾਸਾ ਕਲੋਨੀ ਦਾ ਜਿਹੜਾ ਉਸ ਦੇ ਵਿੱਚ ਨਾਮਿਨੇਟ ਹੋਇਆ ਸਾਬੇ ਨੂੰ ਇਸ ਪੁਲਿਸ ਪਾਰਟੀ ਨੇ ਜਿਹੜਾ ਵਾ ਅਰੈਸਟ ਕੀਤਾ ਇਸ ਨੂੰ ਅਰੈਸਟ ਕਰਨ ਤੋਂ ਬਾਅਦ ਤਿੰਨ ਵਿਦੇਸ਼ੀ ਜਿਹੜੇ ਗਲੌਕ ਪਿਸਟਲ ਆ ਜਿਹੜੇ ਮੇਡ ਇਨ ਆਸਟਰੀਆ ਉਹ ਜਿਹੜੇ ਤਿੰਨ ਇਹਨਾਂ ਨੇ ਉਸ ਤਰ੍ਹਾਂ ਕਵਰ ਕੀਤੇ ਨੇ ਇਹ ਸਾਰਾ ਨੈਟਵਰਕ ਜਿਹੜਾ ਆ ਇਹ ਬਾਹਰ ਬੈਠਾ ਮਲੇਸ਼ੀਆ 'ਚ ਬੈਠਾ ਗੌਰਵ ਉਰਫ ਗੋਰਾ ਪੁੱਤਰ ਹਰਜੀਤ ਸਿੰਘ ਜਿਹੜਾ ਪਿੰਡ ਕੌਂਕੇ ਦਾ ਆ ਜਿਹੜਾ ਇਸ ਵਕਤ ਮਲੇਸ਼ੀਆ ਦੇ ਵਿੱਚ ਆ ਉਹ ਇਸ ਨੂੰ ਰਨ ਕਰ ਰਿਹਾ ਸੀਗਾ ਇਸ ਦੇ ਜਿਹੜੇ ਗੋਰੇ ਦੇ ਲਿੰਕ ਆ ਉਹ ਪਾਰ ਪਾਕਿਸਤਾਨ ਦੇ ਨਾਲ ਸਮੱਗਲਰਾਂ ਦੇ ਨਾਲ ਸਨ ਜਿਹੜਾ ਉਥੋਂ ਇਹ ਹਥਿਆਰ ਅਤੇ ਹੈਰੋਇਨ ਜਿਹੜੀਆਂ ਦੋਵਾਂ ਦੀ ਸਪਲਾਈ ਇਹਨਾਂ ਦੇ ਥਰੂ ਕਰਦਾ ਸੀਗਾ ਇਸ ਸਪਲਾਈ ਨੂੰ ਇਹ ਵਕ ਵਕ ਥਾਵਾਂ ਤੋਂ ਜਿਹੜਾ ਚੁੱਕ ਕੇ ਅੱਗੇ ਜਿਹੜਾ ਇਸ ਨੂੰ ਡਿਸੈਮੀਨੇਟ ਕਰਦੇ ਸਨ ਇਸ ਦੇ ਵਿੱਚ ਇਹਨਾਂ ਤਿੰਨਾਂ ਨੂੰ ਅਰੈਸਟ ਕਰਕੇ ਹੁਣ ਤੱਕ ਇਸ ਮਕਦਮੇ ਦੀ ਤਫ਼ਤੀਸ਼ ਦੌਰਾਨ 704 ਗ੍ਰਾਮ ਹੈਰੋਇਨ ਅਤੇ ਤਿੰਨ ਜਿਹੜੇ ਪਿਸਟਲ ਜਿਹੜੇ ਰਿਕਵਰ ਹੋਏ ਹਨ ਜਿਹੜੇ ਦੋਸ਼ੀ ਸਾਡੇ ਕੋਲ ਇਸ ਵਕਤ ਪੁਲਿਸ ਰਿਮਾਂਡ ਤੇ ਹਨ ਤੇ ਇਹਨਾਂ ਦੀ ਅੱਗੇ ਪੁੱਛਗਿੱਛ ਕਰਕੇ ਜਿਹੜਾ ਇਸ ਨੈਟਵਰਕ ਨੂੰ ਸਾਰਾ ਜਿਹੜਾ ਬੇਪਰਤ ਕੀਤਾ ਜਾਵੇਗਾ ਥਾਣਾ اسلامਾਬਾਦ ਦੀ ਪੁਲਿਸ ਨੇ ACP ਸਾਹਿਬ ਸ਼੍ਰੀ ਗਗਨਦੀਪ ਜੀ ਇਹਨਾਂ ਦੀ ਰਹਿਮਾਈ ਹੇਠ ਇੱਕ ਮਕਦਮਾ 29 ਤਰੀਕ ਨੂੰ ਦਰਜ ਕੀਤਾ ਸੀਗਾ ਜਿਸ ਦੇ ਵਿੱਚ ਦੋ ਦੋਸ਼ੀ ਜਗਦੀਸ਼ ਸਿੰਘ ਤੇ ਲਖਪ੍ਰੀਤ ਸਿੰਘ ਜਿਹੜੇ ਕੌਂਕੇ ਦੇ ਰਹਿਣ ਵਾਲੇ ਸਨ ਉਹਨਾਂ ਦੋਵਾਂ ਨੂੰ ਇਸ ਦੇ ਵਿੱਚ ਗ੍ਰਿਫਤਾਰ ਕੀਤਾ ਸੀਗਾ ਇਹਨਾਂ ਨੂੰ ਗ੍ਰਿਫਤਾਰ ਕਰਕੇ ਇਸ ਦੇ ਵਿੱਚ 704 ਗ੍ਰਾਮ ਹੈਰੋਇਨ ਜਿਹੜੀ ਇਹਨਾਂ ਨੇ ਬਰਾਮਦ ਕੀਤੀ ਸੀਗੀ ਜਦੋਂ ਇਹਨਾਂ ਦੋਸ਼ੀਆਂ ਦੀ ਅੱਗੇ ਮਜਬੂਤ ਪੁੱਛਗਛ ਕੀਤੀ ਗਈ ਉਸ ਪੁੱਛਗਛ ਦੌਰਾਨ ਇੱਕ ਹੋਰ ਦੋਸ਼ੀ ਸਾਹਿਬ ਸਿੰਘ ਸਾਹਾ ਵਾਸੀ ਖਾਸਾ ਕਲੋਨੀ ਦਾ ਜਿਹੜਾ ਉਸ ਦੇ ਵਿੱਚ ਨਾਮਿਨੇਟ ਹੋਇਆ ਸਾਬੇ ਨੂੰ ਇਸ ਪੁਲਿਸ ਪਾਰਟੀ ਨੇ ਜਿਹੜਾ ਵਾ ਅਰੈਸਟ ਕੀਤਾ ਇਸ ਨੂੰ ਅਰੈਸਟ ਕਰਨ ਤੋਂ ਬਾਅਦ ਤਿੰਨ ਵਿਦੇਸ਼ੀ ਜਿਹੜੇ ਗਲੌਕ ਪਿਸਟਲ ਆ ਜਿਹੜੇ ਮੇਡ ਇਨ ਆਸਟਰੀਆ ਉਹ ਜਿਹੜੇ ਤਿੰਨ ਇਹਨਾਂ ਨੇ ਉਸ ਤਰ੍ਹਾਂ ਕਵਰ ਕੀਤੇ ਨੇ ਇਹ ਸਾਰਾ ਨੈਟਵਰਕ ਜਿਹੜਾ ਹੈ ਇਹ ਬਾਹਰ ਬੈਠਾ ਮਲੇਸ਼ੀਆ 'ਚ ਬੈਠਾ ਗੌਰਵ ਉਰਫ ਗੋਰਾ ਪੁੱਤਰ ਹਰਜੀਤ ਸਿੰਘ ਜਿਹੜਾ ਪਿੰਡ ਕੌਂਕੇ ਦਾ ਆ ਜਿਹੜਾ ਇਸ ਵਕਤ ਮਲੇਸ਼ੀਆ ਦੇ ਵਿੱਚ ਆ ਉਹ ਇਸ ਨੂੰ ਰਨ ਕਰ ਰਿਹਾ ਸੀਗਾ ਇਸ ਦੇ ਜਿਹੜੇ ਗੋਰੀ ਦੇ ਲਿੰਕ ਆ ਉਹ ਪਾਰ ਪਾਕਿਸਤਾਨ ਦੇ ਨਾਲ ਸਮੱਗਲਰਾਂ ਦੇ ਨਾਲ ਸਨ ਜਿਹੜਾ ਉਥੋਂ ਇਹ ਹਥਿਆਰ ਅਤੇ ਹੈਰੋਇਨ ਜਿਹੜੀਆਂ ਦੋਵਾਂ ਦੀ ਸਪਲਾਈ ਇਹਨਾਂ ਦੇ ਥਰੂ ਕਰਦਾ ਸੀਗਾ ਇਸ ਸਪਲਾਈ ਨੂੰ ਇਹ ਵੱਖ-ਵੱਖ ਥਾਵਾਂ ਤੋਂ ਜਿਹੜਾ ਚੁੱਕ ਕੇ ਅੱਗੇ ਜਿਹੜਾ ਇਸ ਨੂੰ ਡਿਸੈਮੀਨੇਟ ਕਰਦੇ ਸਨ ਇਸ ਦੇ ਵਿੱਚ ਇਹਨਾਂ ਤਿੰਨਾਂ ਨੂੰ ਅਰੈਸਟ ਕਰਕੇ ਹੁਣ ਤੱਕ ਇਸ ਮਕਦਮੇ ਦੀ ਤਫ਼ਤੀਸ਼ ਦੌਰਾਨ 704 ਗ੍ਰਾਮ ਹੈਰੋਇਨ ਅਤੇ ਤਿੰਨ ਜਿਹੜੇ ਪਿਸਟਲ ਜਿਹੜੇ ਰਿਕਵਰ ਹੋਏ ਹਨ ਜਿਹੜੇ ਦੋਸ਼ੀ ਸਾਡੇ ਕੋਲ ਇਸ ਵਕਤ ਪੁਲਿਸ ਰਿਮਾਂਡ ਤੇ ਹਨ ਤੇ ਇਹਨਾਂ ਦੀ ਅੱਗੇ ਪੁੱਛਗਿੱਛ ਕਰਕੇ ਜਿਹੜਾ ਇਸ ਨੈਟਵਰਕ ਨੂੰ ਸਾਰਾ ਜਿਹੜਾ ਬੇਪਰਤ ਕੀਤਾ ਜਾਵੇਗਾ ਥਾਣਾ اسلامਾਬਾਦ ਦੀ ਪੁਲਿਸ ਨੇ ACP ਸਾਹਿਬ ਸ਼੍ਰੀ ਗਗਨਦੀਪ ਜੀ ਇਹਨਾਂ ਦੀ ਰਹਿਮਾਈ ਹੇਠ ਇੱਕ ਮੁਕੱਦਮਾ 29 ਤਰੀਕ ਨੂੰ ਦਰਜ ਕੀਤਾ ਸੀਗਾ ਜਿਸ ਦੇ ਵਿੱਚ ਦੋ ਦੋਸ਼ੀ ਜਗਦੀਸ਼ ਸਿੰਘ ਤੇ ਲਖਪ੍ਰੀਤ ਸਿੰਘ ਜਿਹੜੇ ਕੌਂਕੇ ਦੇ ਰਹਿਣ ਵਾਲੇ ਸਨ ਉਹਨਾਂ ਨੂੰ ਦੋਵਾਂ ਨੂੰ ਇਸ ਦੇ ਵਿੱਚ ਗ੍ਰਿਫਤਾਰ ਕੀਤਾ ਸੀਗਾ ਇਹਨਾਂ ਨੂੰ ਗ੍ਰਿਫਤਾਰ ਕਰਕੇ ਇਸ ਦੇ ਵਿੱਚ 704 ਗ੍ਰਾਮ ਹੈਰੋਇਨ ਜਿਹੜੀ ਇਹਨਾਂ ਨੇ ਬਰਾਮਦ ਕੀਤੀ ਸੀਗੀ ਜਦੋਂ ਇਹਨਾਂ ਦੋਸ਼ੀਆਂ ਦੀ ਅੱਗੇ ਮਜਬੂਰੀ ਪੁੱਛਗਿਰਤੀ ਕੀਤੀ ਗਈ ਉਸ ਪੁੱਛਗਿਰਤੀ ਦੌਰਾਨ ਇੱਕ ਹੋਰ ਦੋਸ਼ੀ ਸਾਹਿਬ ਸਿੰਘ ਸਾਹਾ ਵਾਸੀ ਖਾਸਾ ਕਲੋਨੀ ਦਾ ਜਿਹੜਾ ਉਸ ਦੇ ਵਿੱਚ ਨਾਮਿਨੇਟ ਹੋਇਆ ਸਾਬ ਜੀ ਨੂੰ ਇਸ ਪੁਲਿਸ ਪਾਰਟੀ ਨੇ ਜਿਹੜਾ ਵਾ ਅਰੈਸਟ ਕੀਤਾ ਇਸ ਨੂੰ ਅਰੈਸਟ ਕਰਨ ਤੋਂ ਬਾਅਦ ਤਿੰਨ ਵਿਦੇਸ਼ੀ ਜਿਹੜੇ ਗਲੌਕ ਪਿਸਟਲ ਆ ਜਿਹੜੇ ਮੇਡ ਇਨ ਆਸਟਰੀਆ ਉਹ ਜਿਹੜੇ ਤਿੰਨ ਇਹਨਾਂ ਨੇ ਉਸ ਤਰ੍ਹਾਂ ਕਵਰ ਕੀਤੇ ਨੇ ਇਹ ਸਾਰਾ ਨੈਟਵਰਕ ਜਿਹੜਾ ਹੈ ਇਹ ਬਾਹਰ ਬੈਠਾ ਮਲੇਸ਼ੀਆ 'ਚ ਬੈਠਾ ਗੌਰਵ ਉਰਫ ਗੋਰਾ ਪੁੱਤਰ ਹਰਜੀਤ ਸਿੰਘ ਜਿਹੜਾ ਪਿੰਡ ਕੌਂਕੇ ਦਾ ਆ ਜਿਹੜਾ ਇਸ ਵਕਤ ਮਲੇਸ਼ੀਆ ਦੇ ਵਿੱਚ ਆ ਉਹ ਇਸ ਨੂੰ ਰਨ ਕਰ ਰਿਹਾ ਸੀਗਾ ਇਸ ਦੇ ਜਿਹੜੇ ਗੋਰੇ ਦੇ ਲਿੰਕ ਆ ਉਹ ਪਾਰ ਪਾਕਿਸਤਾਨ ਦੇ ਨਾਲ ਸਮਗਲਰਾਂ ਦੇ ਨਾਲ ਸਨ ਜਿਹੜਾ ਉਥੋਂ ਇਹ ਹਥਿਆਰ ਅਤੇ ਹੈਰੋਇਨ ਜਿਹੜੀਆਂ ਦੋਵਾਂ ਦੀ ਸਪਲਾਈ ਇਹਨਾਂ ਦੇ ਥਰੂ ਕਰਦਾ ਸੀਗਾ ਇਸ ਸਪਲਾਈ ਨੂੰ ਇਹ ਵੱਖ-ਵੱਖ ਥਾਵਾਂ ਤੋਂ ਜਿਹੜਾ ਚੁੱਕ ਕੇ ਅੱਗੇ ਜਿਹੜਾ ਇਸ ਨੂੰ ਡਿਸੈਮੀਨੇਟ ਕਰਦੇ ਸਨ ਇਸ ਦੇ ਵਿੱਚ ਇਹਨਾਂ ਤਿੰਨਾਂ ਨੂੰ ਅਰੈਸਟ ਕਰਕੇ ਹੁਣ ਤੱਕ ਇਸ ਮੁਕਦਮੇ ਦੀ ਤਫ਼ਤੀਸ਼ ਦੌਰਾਨ 704 ਗ੍ਰਾਮ ਹੈਰਨ ਅਤੇ ਤਿੰਨ ਜਿਹੜੇ ਪਿਸਟਲ ਜਿਹੜੇ ਰਿਕਵਰ ਹੋਏ ਹਨ ਜਿਹੜੇ ਦੋਸ਼ੀ ਸਾਡੇ ਕੋਲੇ ਇਸ ਵਕਤ ਪੁਲਿਸ ਰਿਮਾਂਡ ਤੇ ਹਨ ਤੇ ਇਹਨਾਂ ਦੀ ਅੱਗੇ ਪੁੱਛਗਿੱਛ ਕਰਕੇ ਜਿਹੜਾ ਇਸ ਨੈੱਟਵਰਕ ਨੂੰ ਸਾਰਾ ਜਿਹੜਾ ਬੇਪਰਤ ਕੀਤਾ ਜਾਵੇਗਾ